ਵਿਸ਼ਵ ਪੰਜਾਬੀ ਸਭਾ ਰਜਿਸਟਰਡ ਕੈਨੇਡਾ ਮਰਹੂਮ ਧਰਮ ਸਿੰਘ ਕਥੂਰੀਆ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਮੁਫਤ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਜੰਡਿਆਲਾ ਗੁਰੂ ਸੱਤ ਮਈ ਨੂੰ ਪੰਜਾਬੀ ਸਭਾ ਰਜਿਸਟਰਡ ਕੈਨੇਡਾ ਦੇ ਚੇਅਰਮੈਨ ਡਾਕਟਰ ਦਲਬੀਰ ਸਿੰਘ ਕਥੂਰੀਆ ਤੇ ਭਾਰਤ ਪ੍ਰਧਾਨ ਲੈਕਚਰਰ ਬਲਬੀਰ ਕੌਰ ਰਾਏਕੋਟੀ ਦੀ ਅਗਵਾਈ ਹੇਠ ਸੁਬੇਗ ਸਿੰਘ ਨੇ ਜੋਤ ਜਗਾ ਕੇ ਆਪਣੇ ਮਰਹੂਮ ਪਿਤਾ ਧਰਮ ਸਿੰਘ ਕਥੂਰੀਆ ਦੀ ਮਿੱਠੀ ਯਾਦ ਨੂੰ ਸਮਰਪਿਤ ਪਹਿਲੇ ਅੱਖਾਂ ਦਾ ਮੁਫਤ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ, ਜਿਸ ਵਿੱਚ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਤੋਂ ਸੱਤ ਮਈ ਦਿਨ ਮੰਗਲਵਾਰ ਨੂੰ ਸਵੇਰੇ ਨੌਂ ਵਜੇ ਤੋਂ ਦੁਪਹਿਰ ਚਾਰ ਵਜੇ ਤੱਕ star international marriage palace, ਜੰਡਿਆਲਾ ਗੁਰੂ ਬਾਈਪਾਸ, ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ। City Home News ਲਈ ਪਰਮਜੀਤ ਸਿੰਘ ਦੀ ਰਿਪੋਰਟ।
ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਅੱਜ ਗੁਰੂ ਜੰਡਿਆਲਾ ਦੇ ਵਿੱਚ ਪਹਿਲਾ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਅ, ਵਿਸ਼ਵ ਪੰਜਾਬੀ ਸਭਾ ਕੈਨੇਡਾ, ਜਿਨ੍ਹਾਂ ਦੇ ਚੇਅਰਮੈਨ ਡਾਕਟਰ ਦਲਵੀਰ ਕਥੂਰੀਆ ਜੀ ਤੇ ਮੇਰੇ ਨਾਲ ਹੀ ਸੱਜੇ ਹੱਥ ਬੈਠੇ ਨੇ ਡਾਇਰੈਕਟਰ ਸਰਦਾਰ ਸ਼ੁਬੇਗ ਸਿੰਘ ਕਥੂਰੀਆ ਜੀ, ਉਹਨਾਂ ਦੇ ਪਿਤਾ ਦੀ ਯਾਦ ਨੂੰ ਸਮਰਪਿਤ ਇਹ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਘੱਟੋ ਘੱਟ ਪੰਜ ਸੌ ਤੋਂ ਵੀ ਵੱਧ ਜਿਹੜੇ ਹੈਗੇ ਆ ਮਰੀਜ਼ ਸਾਡੇ ਕੋਲੇ ਅੱਜ ਰਜਿਸਟ੍ਰੇਸ਼ਨ ਹੋਈ ਹੈ ਔਰ ਡਾਕਟਰਾਂ ਦੀ ਟੀਮ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਤੋਂ ਪਹੁੰਚੀ ਹੈ, ਜਿੱਥੇ ਮਰੀਜ਼ਾਂ ਦਾ ਅੱਖਾਂ ਦਾ ਜਿਹੜਾ ਹੈਗਾ ਚੈੱਕਅਪ ਕੀਤਾ ਗਿਆ ਔਰ ਜਿਨ੍ਹਾਂ ਮਰੀਜ਼ਾਂ ਨੂੰ ਦਵਾਈ ਦੀ ਤੇ ਐਨਕਾਂ ਦੀ ਲੋੜ ਸੀ, ਉਹਨਾਂ ਨੂੰ ਫ੍ਰੀ ਦਵਾਈ ਤੇ ਅ, ਜਿਹੜੀ ਹੈਗੀ ਐਨਕਾਂ ਵੰਡੀਆਂ ਗਈਆਂ। ਔਰ ਜਿਹੜਾ ਹੈਗਾ ਸੱਠ ਪਲੱਸ ਜਿਹੜੇ ਸਾਡੇ ਕੋਲੇ ਮਰੀਜ਼ ਜਿਹੜੇ ਅੱਜ ਮੁਆਇਨਾ ਕੀਤਾ ਗਿਆ, ਜਿਨ੍ਹਾਂ ਦਾ ਆਪਰੇਸ਼ਨ ਹੋਏਗਾ ਔਰ ਉਹਨਾਂ ਦਾ ਕੱਲ੍ਹ ਨੂੰ ਸ਼ੰਕਰਾ ਆਈ ਹਸਪਤਾਲ ਦੇ ਵਿੱਚ ਲਿਜਾ ਕੇ ਆਪਰੇਸ਼ਨ ਕੀਤਾ ਜਾਏਗਾ। ਤੇ ਮੇਰੇ ਨਾਲ ਬੈਠੇ ਨੇ ਸਰਦਾਰ ਸ਼ੁਬੇਗ ਸਿੰਘ ਕਥੂਰੀਆ ਜੀ, ਉਹ ਵੀ ਜਿਹੜੇ ਹੈਗੇ ਆ ਅੱਜ ਦੇ ਇਸ ਪ੍ਰੋਗਰਾਮ ਬਾਰੇ ਤੁਹਾਡੇ ਨਾਲ ਚਾਨਣਾ ਪਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵਿਸ਼ਵ ਪੰਜਾਬੀ ਸਭਾ ਦਾ ਅਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਡਾਕਟਰ ਦਲਵੀਰ ਸਿੰਘ ਕੈਨੇਡਾ ਬੈਠੇ ਨੇ, ਉਹਨਾਂ ਦੀ ਟੀਮ ਨੇ ਵੱਧ ਚੜ੍ਹ ਕੇ ਇਹ ਜਿਹੜਾ ਪ੍ਰੋਗਰਾਮ ਦਾ ਆਰੰਭ ਵੀ ਕੀਤਾ ਔਰ ਸਮਾਪਤੀ ਵੀ ਕੀਤੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਸ਼ੁਕਰਗੁਜ਼ਾਰ ਹੁੰਦਾ ਹਾਂ ਗੁਰੂ ਮਹਾਰਾਜ ਦਾ। ਸੱਚੇ ਪਾਤਸ਼ਾਹ ਇਹ ਦਇਆ ਮਿਹਰ ਬਖਸ਼ਿਸ਼ ਕਰਦੇ ਰਹਿਣ ਤੇ ਜਿਹੜੇ ਇਹ ਪੁੱਤਰ ਅਤੇ ਪੋਤਰੇ ਨੇ, ਇਹ ਰਲ ਮਿਲ ਕੇ ਆਪਣੇ ਬਾਬਾ ਜੀ ਦਾ ਦਿਨ ਮਨਾਉਂਦੇ ਰਹਿਣ ਔਰ ਉਹਨਾਂ ਦੀ ਯਾਦ ਮਨਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं डॉक्टर जयश्री, मैं शंकरा हॉस्पिटल से आई हूँ। यहाँ पे अपना आई चेकअप का कैंप लगा है और यहाँ पे जो भी मतलब चिट्टे मोतिये ਦੇ पेशेंट आते हैं या फिर नाखूने ਦੇ पेशेंट आते हैं, उनको हम सिलेक्ट करके ऑपरेशन के लिए लेके जाएंगे हॉस्पिटल में। और जो भी जैसे काले मोतिये ਦੇ पेशेंट रहते हैं या फिर बाकी रेटिना के पेशेंट रहते हैं, उनको या तो यहाँ पे मैनेज होने टाइप हो तो ट्रीटमेंट दे देंगे या फिर हॉस्पिटल में बुला देंगे और वहाँ पे मैनेज करेंगे।
अभी तक कितने
हाँ, अभी तक तो हंड्रेड पेशेंट का चेकअप हो चुका है और बाहर अभी बहुत सारे पेशेंट वेटिंग में हैं। आई कैंप तो चलेगा जब तक मतलब पेशेंट्स है, तब तक चेकअप रहेगा।
ਆਪਰੇਸ਼ਨ ਵਾਲੇ ਕਿਤਨੇ ਪੇਸ਼ੈਂਟ ਨਿਕਲੇ?
ऑपरेशन वाले तो अभी तक अराउंड थर्टी पेशेंट्स निकल चुके हैं, मतलब नाखूना एंड मोतिये के।
ਮੈਡੀਸਨ ਮੈਡੀਸਨ ਦਿੱਤੀ ਜੀ?
मैक्सिमम तो अ, हो सकते हैं, मतलब फिफ्टी सिक्सटी अराउंड पेशेंट्स हो सकते हैं।
मैम, जो मेडिसिन और चश्मा जो फ्री दिया जा रहा है?
हाँ, तो जो भी पेशेंट्स है, जैसे किसी की आंखें लाल होती है या किसी को एलर्जी है या फिर ड्राइनेस वगैरह होती है आइज़ की, तो उनको हम लोग ड्रॉप्स दे रहे हैं। एंड जिनको जैसे नियर का ऐनक वगैरह है, नेड़े दी ऐनक जो बोलते हैं, तो नियर विजन के लिए हम लोग ग्लासेस प्रोवाइड कर रहे हैं फोर्टी अबो पेशेंट्स के लिए। एंड बाकी तो ऐसे मतलब जो भी है, उसके हिसाब से मैनेज कर।
ਜਸਪਾਲ ਸਿੰਘ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਜੀ, ਬਹੁਤ ਵਧੀਆ ਆਖਣ ਡਿਆ ਵੀ ਇਹਨਾਂ ਇਲਾਜ ਸਾਡਾ ਕਰਾਉਣ ਡਿਆ ਜੀ। ਹਾਂਜੀ, ਫਰੀ ਇਲਾਜ ਜੀ।
ਫ੍ਰੀ ਇਲਾਜ? ਫ੍ਰੀ ਹੋ ਰਿਹਾ ਸਾਰਾ ਕੁਛ? ਕਿੰਨੇ ਖੁਸ਼ ਜੀ ਤੁਸੀਂ?
ਹਾਂਜੀ ਹਾਂਜੀ, ਬਹੁਤ ਖੁਸ਼ ਜੀ ਅਸੀਂ।
ਕਦੀ ਸਰਕਾਰਾਂ ਇੰਨੇ ਵਿੱਚ ਕਦੀ ਕਿਸੇ ਨੇ ਕਰਵਾਇਆ ਕੈਂਪ?
ਨਾ ਜੀ, ਕਿਸੇ ਸਰਕਾਰ ਨੇ ਨਹੀਂ ਕਰਾਇਆ।
ਇਹ ਸੰਸਥਾ ਵੱਲੋਂ ਕਰਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਅਵਾਇਆਂ ਨੇ ਵੀ ਵਧੀਆ ਕੰਮ ਕੀਤਾ ਇਹਨਾਂ ਜੀ।
ਇਸ ਤਰ੍ਹਾਂ ਹੀ ਕੈਂਪ ਲੱਗਣੇ ਚਾਹੀਦੇ ਜੀ।
ਹਾਂਜੀ ਹਾਂਜੀ।